ਇਹ ਬਿਲਡਿੰਗਾਂ ਦਿਖਣਾ ਇਹ।
ਅੱਛਾ। ਹੂੰ। ਬਣਾਉਣਾ ਕੀ ਆ?
ਬੜੀ ਅਫਸੋਸ ਦੀ ਗੱਲ ਹੈ, ਕੱਲ 17 ਰੁੱਖ ਸਿਵਲ ਹਸਪੀਟਲ ਸੰਗਰੂਰ 'ਚ ਕੱਟੇ ਗਏ ਔਰ ਉਹਨਾਂ 'ਚ ਪੁਰਾਣੇ ਪਿੱਪਲ ਦੇ ਪੇੜ ਵੀ ਸੀ। ਜਦੋਂ ਮੈਂ ਉੱਥੇ ਗਵਰਨਮੈਂਟ ਅਫੀਸ਼ੀਅਲਸ ਤੋਂ ਜਾਣਕਾਰੀ ਲਿੱਤੀ, ਉਹ ਕਹਿੰਦੇ ਜੀ ਐਸਡੀਐਮ ਸਾਹਿਬ ਨੇ ਮਿੰਟਸ ਆਫ the meeting 'ਚ ਸਾਨੂੰ ਗੋ ਅਹੈਡ ਦਿੱਤਾ ਹੈ। ਉਹ ਹੈਗੇ ਚੇਅਰਮੈਨ ਇਸ ਕਮੇਟੀ ਦੇ, ਇਹ ਬਿਲਡਿੰਗ ਜਿੱਥੇ ਬਣਨੀ ਹੈਗੀ।
ਅਚਾਰ ਬਣੂਗਾ।
ਜਦੋਂ ਮੈਂ ਅੱਗੇ ਮੈਂ ਕਿਹਾ ਜੀ ਰੁੱਖਾਂ ਦੀ ਪਰਮਿਸ਼ਨ ਕਿਹਨੇ ਦਿੱਤੀ ਹੈ?
ਨਹੀਂ, ਕੋਈ ਚੀਜ਼ ਵੀ ਆ ਵੀ ਆਹ ਚੀਜ਼ ਬਣਾ ਰਹੇ ਆ।
ਨਹੀਂ, ਅਨਸੇਫ ਬਿਲਡਿੰਗਾਂ ਦਿਖਣਾ ਇਹ।
ਉਹ ਕਹਿੰਦੇ ਜੀ ਬਸ ਉਹ ਮਿੰਟਸ ਆਫ the meeting ਅਸੀਂ ਫੋਲੋ ਕਰ ਰਹੇ ਹਾਂ।
ਅੱਛਾ।
ਹੂੰ।
ਫਿਰ ਮੈਂ ਐਕਸੀਅਨ ਅਜੇ ਗਰਗ ਦੇ ਬਾਰੇ ਟਰਾਈ ਕੀਤਾ ਫੋਨ ਕਰਨ, ਉਹਨਾਂ ਨੇ ਚੱਕਿਆ ਨਹੀਂ। ਇਹ ਐਕਚੁਅਲੀ PWD ਦੇ ਐਕਸੀਅਨ ਅਜੇ ਗਰਗ ਪਹਿਲਾਂ ਤੇ ਐਸਡੀਓ ਸੀ। ਇਹਨਾਂ ਨੂੰ ਕਾਨੂੰਨ ਉਲੰਘਣਾ ਕਰਨ ਦੀ ਪੁਰਾਣੀ ਆਦਤ ਹੈਗੀ, ਕਿਉਂਕਿ ਪਹਿਲਾਂ ਵੀ ਟੈਲੀਫੋਨ ਐਕਸਚੇਂਜ ਰੋਡ ਸਾਡੇ ਜਿੱਥੇ ਰੈਜ਼ੀਡੈਂਸ ਹੈਗਾ, ਉੱਥੇ ਦਰਖਤ ਕੱਟਣ ਲੱਗੇ ਸੀ ਇਹ। ਸਾਨੂੰ NGT ਤੋਂ ਡਾਇਰੈਕਸ਼ਨ ਲੈਣੇ ਪਏ ਤਾਂ ਸਾਡੇ ਬਚੇ। ਫਿਰ ਕਾਲੀ ਦੇਵੀ ਮੰਦਰ ਰੋਡ ਤੇ ਉੱਥੇ ਰੁੱਖ ਕੱਟੇ, ਫਿਰ ਸਾਨੂੰ ਦੁਬਾਰਾ NGT ਜਾਣਾ ਪਿਆ। NGT ਨੇ ਲੋਕਲ ਕੋਰਟਸ ਨੂੰ ਡਾਇਰੈਕਸ਼ਨ ਦਿੱਤੀ ਹੈ to look into the matter. Presently ADJ ਸਾਹਿਬ ਦੇ ਕੋਰਟ 'ਚ ਪੈਂਡਿੰਗ ਹੈਗਾ ਕੇਸ।
ਹੂੰ।
ਫਿਰ ਅਸੀਂ ਹਾਈ ਕੋਰਟ ਇੱਕ ਹੋਰ ਕੇਸ ਪਾਇਆ ਸੀ ਜਿਹਦੇ 'ਚ ਸਟੇ ਹੈਗੀ ਦਰਖਤਾਂ ਦੇ ਕੱਟਣ ਤੇ। ਉਸ ਤੇ ਸਟੇ ਦੇ ਬਾਵਜੂਦ ਇਹ ਰੁੱਖ ਹੁਣ ਫੇਰ ਕੱਟੇ ਗਏ। ਇਸ ਚੀਜ਼ ਦਾ ਇਹਦੀ ਡੀਟੇਲ 'ਚ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ। ਅਸੀਂ ਰੈਪਰੈਜ਼ੈਂਟੇਸ਼ਨ ਦੇਵਾਂਗੇ। ਔਰ ਮੈਂ ਕਹਿਣਾ ਚਾਹੁੰਦੀ ਹਾਂ, ਐਸਡੀਐਮ ਸਾਹਿਬ ਐਗਜ਼ੀਕਿਊਟਿਵ ਐਡਮਿਨਿਸਟ੍ਰੇਟਰ ਵੀ ਹੈਗੇ ਮਿਊਨਿਸਪਲ ਕਮੇਟੀ ਦੇ, since he is the executive magistrate of the city, ਤੇ ਇਹ ਮੈਂਡੇਟਰੀ ਹੈਗਾ ਵੀ ਮਿਊਨਿਸਪਲ ਕਮੇਟੀ ਤੋਂ ਨਕਸ਼ਾ ਪਾਸ ਕਰਾਉਣ ਦਾ। ਔਰ ਉਹ ਉਦਾਹਰਨ ਹੈਗਾ, PSPCL ਵੀ ਆਫਿਸ ਕੰਪਲੈਕਸ ਬਣਾ ਰਿਹਾ ਹੈ, ਉਹਨਾਂ ਨੇ ਵੀ ਨਕਸ਼ਾ ਪਾਸ ਕਰਾਇਆ ਹੈ, ਜੋ ਫੀਸ ਡਿਊ ਹੈਗੀ ਉਹ ਭਰ ਕੇ, ਸੈਂਕਸ਼ਨ ਲੈਟਰ ਲੈ ਕੇ ਫਿਰ ਕੰਸਟਰਕਸ਼ਨ ਸ਼ੁਰੂ ਕੀਤੀ ਹੈ। ਜੇ ਉਹਨਾਂ ਨੇ ਕੀਤਾ, ਫਿਰ ਬਾਕੀ ਡਿਪਾਰਟਮੈਂਟਸ ਕਿਉਂ ਨਹੀਂ ਕਰ ਰਹੇ? It is mandatory for everyone to follow the Punjab Municipal Building Bylaws, ਜਿਹੜਾ ਸੰਗਰੂਰ PWD ਨਹੀਂ ਕਰ ਰਿਹਾ।
ਬਣਾਉਣਾ ਕੀ ਆ ਉਰੇ? ਬਣਾਉਣਾ ਕੀ ਆ?
ਅਸੀਂ ਰੈਪਰੈਜ਼ੈਂਟੇਸ਼ਨ ਦੇ ਰਹੇ ਹਾਂ ਤੇ we request that the guilty should be taken to task.
ਬਣਾਉਣਗੇ।
ਦੇਖੋ, ਸਿਵਲ ਹਸਪੀਟਲ 'ਚ ਮੈਂ ਪਤਾ ਕੀਤਾ, ਤੁਹਾਡੇ ਤੋਂ ਮਾਧਿਅਮ ਮੈਨੂੰ ਪਤਾ ਲੱਗਿਆ ਸੀ ਕਿ ਸਿਵਲ ਹਸਪੀਟਲ ਦੇ ਵਿੱਚ ਕ੍ਰਿਟੀਕਲ ਕੇਅਰ ਬਲਾਕ ਜਿਹੜਾ ਹੈ, ਉਹਦੀ ਡਿਵੈਲਪਮੈਂਟ ਦਾ ਕੰਮ PWD BNR ਕਰ ਰਹੀ ਹੈ। ਉਹਦੇ ਵਿੱਚ ਜਿਹੜੀ ਪਾਲਿਸੀ ਹੈ, ਪੰਜਾਬ ਗਵਰਨਮੈਂਟ ਦੀ ਪਾਲਿਸੀ ਹੈ, ਉਹਦੇ ਅਨੁਸਾਰ ਹੀ ਜਿਹੜੀ ਹੈ ਕਿਤੇ ਵੀ ਜੇ ਦਰਖਤ ਕਿਤੇ ਸਾਡੀ ਬਿਲਡਿੰਗ ਬਣਾਉਣ ਦੇ ਆੜੇ 'ਚ ਆਉਂਦਾ ਹੈ ਤਾਂ ਉਹ ਇੱਕ ਪਾਲਿਸੀ ਦੇ ਅਨੁਸਾਰ ਉਹਦਾ ਡਿਸਪੋਜ਼ਲ ਕਰਨਾ ਹੁੰਦਾ ਹੈ। ਉਹ ਪਾਲਿਸੀ ਜਿਹੜੀ ਉਹਦੇ ਅਨੁਸਾਰ ਹੀ ਐਸਡੀਐਮ ਦੀ ਲੈਵਲ ਦੀ ਕਮੇਟੀ ਜਿਹੜੀ ਹੈ, ਉਹਦੇ ਵਿੱਚ ਡੀਐਫਓ ਔਰ ਹੋਰ ਆਫੀਸਰ ਜਿਹੜੇ ਨੇ, ਐਗਜ਼ੀਕਿਊਟਿਵ ਏਜੰਸੀ ਵਗੈਰਾ, ਉਹ ਸਾਰੀਆਂ ਵਿੱਚ ਹੁੰਦੀਆਂ। ਔਰ ਉਹਦੇ 'ਚ ਜੇ ਕਿਤੇ ਦਰਖਤ ਵੱਢਣਾ ਪੈਂਦਾ, ਉਹਦੀ ਪ੍ਰੋਪਰ ਅਸੈਸਮੈਂਟ ਕਰਾ ਕੇ, ਉਹਦੀ ਆਕਸ਼ਨ ਕਰਕੇ, ਉਹ ਪ੍ਰੋਸੀਜਰ ਦੇ ਨਾਲ ਹੀ ਉਹਨਾਂ ਨੇ ਡਿਸਪੋਜ਼ ਕੀਤੇ ਆ। ਔਰ ਉਹਦੇ ਬਦਲੇ ਪੰਜ ਗੁਣਾ ਟਰੀਜ਼ ਵੀ ਲਗਾਉਣੇ ਹੁੰਦੇ ਆ, ਤਾਂ ਉਹ ਬਿਲਕੁਲ ਉਹਨਾਂ ਨੇ, ਐਸਡੀਐਮ ਸਾਹਿਬ ਨੇ ਆਪਣੀ ਡਾਇਰੈਕਸ਼ਨ, ਜਿਹੜੀ ਕਮੇਟੀ ਹੈ ਉਸ ਕਮੇਟੀ ਨੇ ਡਾਇਰੈਕਸ਼ਨਾਂ ਦੇ ਕੇ ਉਹਦੇ ਬਦਲੇ ਟਰੀਜ਼ ਵੀ ਲੱਗਣਗੇ। ਬਾਕੀ ਇਹ ਕਿ ਦੇਖੋ, ਡਿਵੈਲਪਮੈਂਟ ਦੇ ਵਿੱਚ ਜੇਕਰ ਕੋਈ ਮੰਨ ਲਓ ਅੱਜ ਡੀਸੀ ਆਫਿਸ ਦੇ ਵਿੱਚ ਇੱਕ ਆਪਾਂ ਨਵਾਂ ਬਲਾਕ ਬਣਾਉਣਾ ਹੈ, ਤਾਂ ਉਹਦੇ ਵਿੱਚ ਇਸ ਤਰੀਕੇ ਨਾਲ ਜੇ ਕੋਈ ਟਰੀ ਵੱਢਣਾ ਪੈਂਦਾ ਹੈ, ਉਹ ਪਾਲਿਸੀ ਬਣੀ, ਪਾਲਿਸੀ ਅਨੁਸਾਰ ਹੀ ਕੰਮ ਕੀਤਾ ਜਾ ਰਿਹਾ, ਗੈਰ ਕਾਨੂੰਨੀ ਕੁਝ ਨਹੀਂ ਕੀਤਾ ਜਾਏਗਾ।
ਸਰ, ਕੀ ਉਹ ਟਰੀ ਨੂੰ ਸ਼ਿਫਟ ਨਹੀਂ ਕੀਤਾ ਜਾ ਸਕਦਾ ਸੀ, ਵੱਢਿਆ ਹੀ ਜਾਣਾ ਸੀ, ਜਾਂ ਕੋਈ ਉਹਦਾ ਕੋਈ ਮੈਪ ਇਸ ਤਰ੍ਹਾਂ ਦਾ ਤਿਆਰ ਕੀਤਾ ਜਾਂਦਾ ਕਿ ਰੋਡ ਬਚਾਇਆ ਜਾ ਸਕੇ, ਕਿਉਂਕਿ ਉਹ ਤਾਂ ਬਿਲਕੁਲ ਰੋਡ ਦੇ ਨਾਲ ਸੀ।
ਦੇਖੋ, ਪਹਿਲਾਂ ਰੀਲੋਕੇਸ਼ਨ ਦੇਖੀ ਦੀ ਹੈ, ਪਰ ਰੀਲੋਕੇਸ਼ਨ ਜੇ ਪੋਸੀਬਲ ਨਹੀਂ ਹੈਗੀ ਸੀ ਤਦ ਹੀ ਉਹਦਾ ਵੱਢਣ ਦਾ ਫੈਸਲਾ ਲਿਆ ਜਾਂਦਾ ਹੈ।
ਸਰ, ਕਾਗਜ਼ਾਂ ਵਿੱਚ ਤਾਂ ਜ਼ਰੂਰ ਕਿਹਾ ਜਾਂਦਾ ਕਿ ਟਰੀ ਲੱਗਣਗੇ, ਹਾਈਵੇ ਦੇ ਉੱਤੋਂ ਕਿੰਨੇ ਟਰੀ ਵੱਢੇ ਗਏ, ਪਰ ਉਹਨਾਂ ਤੋਂ ਵੱਲੋਂ ਕੋਈ ਵੀ ਜਿਹੜਾ ਟਰੀ ਨਹੀਂ ਲਗਾਇਆ ਗਿਆ। ਇਵਨ ਕਿ ਗ੍ਰੀਨ ਟ੍ਰਿਬਿਊਨਲ ਵੱਲੋਂ ਵੀ ਉਹਨਾਂ ਨੂੰ ਨੋਟਿਸ ਕਈ ਵਾਰ ਜਾਰੀ ਕੀਤਾ ਗਿਆ, ਪਰ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਕਹਿ ਕੇ ਵੀ ਕੋਈ ਜਿਹੜਾ ਟਰੀ ਨਹੀਂ ਲਗਵਾਏ ਗਏ।
ਦੇਖੋ, ਸਾਡੇ ਹੁਣ ਮੇਰੇ ਕੋਲ ਇੱਕ ਪਿੱਛੇ ਲਾਸਟ ਕੇਸ ਸੀ, ਉਹ ਸਟੇਡੀਅਮ ਦੇ ਵਿੱਚ ਇੱਕ ਦਰਖਤ ਸੀ, ਉਹਦੇ ਵਿੱਚ ਫੁੱਟਬਾਲ ਦੀ ਗਰਾਊਂਡ ਦੇ ਕਾਰਨਰ ਉੱਤੇ ਆ ਰਿਹਾ ਸੀ, ਉਹ ਵੱਢਣਾ ਪਿਆ। ਉਹਦੇ ਬਦਲੇ ਪੰਜ ਟਰੀ ਜਿਹੜੇ ਆ, 5 ਟਾਈਮਸ ਦੀ ਥਾਂ ਤੇ 10 ਟਾਈਮ, 10 ਟਾਈਮਸ ਟਰੀ ਜਿਹੜੇ ਆ, ਉਹ ਕਹਿ ਕੇ ਅਸੀਂ ਲਗਵਾਏ ਉੱਥੇ। ਸੋ ਜਿਹੜੀ ਏਜੰਸੀ ਹੈਗੀ ਉਹਨੇ ਬਣਦੇ ਹੋਏ ਟਰੀ ਜਿਹੜੇ ਐਜ਼ ਪਰ ਰੂਲਸ ਨੇ ਉਹ ਪਲਾਂਟ ਕਰਵਾਉਣਗੇ।